ਹਾਂਜੀ, ਪਿਓਰ ਕਰੇਪ ਦਾ ਸੂਟ ਰਹੇਗਾ ਜੀ, ਬਾਜ਼ੂ ਵਰਕ ਰਹੇਗਾ, ਨਾਲ ਘੇਰੇ ਦੇ ਉੱਪਰ ਵਰਕ, ਨਾਲ ਚਨੌਨ ਦਾ ਦੁਪੱਟਾ ਰਹੇਗਾ। ਫੋਰ ਸਾਈਡ ਕੋਰਨਰ ਦੇ ਉੱਪਰ ਵਰਕ ਆਏਗਾ, ਹੈਂਡ ਵਰਕ। ਇਹ ਵਾਲੇ ਸੂਟ ਰਹਿਣਗੇ ਜੀ ਵਿਸਕੋਸ ਜਾਰਜੱਟ ਦੇ ਸੂਟ ਰਹਿਣਗੇ। ਨੈਕ ਦੇ ਉੱਪਰ ਇੰਬੋਰਡਰੀ ਆਏਗੀ ਫੁੱਲ ਸ਼ਰਟ ਦੇ ਵਿੱਚ ਵੀ ਤੇ ਨਾਲ ਵਿਸਕੋਸ ਜਾਰਜੱਟ ਦਾ ਹੀ ਦੁਪੱਟਾ ਰਹੇਗਾ ਜੀ। ਇਹ ਵਾਲੇ ਰਹਿਣਗੇ ਜੀ ਸੂਟ ਵੈਲਵਟ ਦੇ ਤੇ ਨਾਲ ਸਲੀਵਸ ਵਰਕ ਆਏਗਾ ਤੇ ਨਾਲ ਬਾਟਮ ਵਰਕ ਆਏਗਾ। ਇਹ ਵਾਲੇ ਪਿਓਰ ਕਰੇਪ ਦੀ ਸੂਟ ਰਹਿਣਗੇ ਜੀ, ਪਰ ਮੀਟਰ ਦੇ ਹਿਸਾਬ ਨਾਲ ਮਿਲਣਗੇ। ਤੁਸੀਂ ਓਨਲੀ ਸ਼ਰਟ ਦਾ ਕੱਪੜਾ ਵੀ ਲੈ ਸਕਦੇ ਹੋ ਤੇ ਨਾਲ ਬਾਟਮ ਪਲੇਨ ਲਗਾ ਸਕਦੇ ਹੋ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਇਹ ਵਾਲੇ ਸੂਟ ਰਹਿਣਗੇ ਜੀ ਟੈਬੀ ਸਿਲਕ ਦੇ ਉੱਪਰ, ਬਾਜ਼ੂ ਵਰਕ ਆਏਗਾ, ਬਾਟਮ ਵਰਕ, ਨਾਲ ਔਰਗੈਂਜ਼ਾ ਦਾ ਦੁਪੱਟਾ ਆਏਗਾ। 3 ਮੀਟਰ ਦੀ ਸ਼ਰਟ ਆਏਗੀ, 3 ਮੀਟਰ ਬਾਟਮ। ਤੁਸੀਂ ਫਰਾਕ ਸੂਟ ਵੀ ਬਣਾ ਸਕਦੇ ਹੋ। ਇਹ ਵਾਲੇ ਟੈਬੀ ਸਿਲਕ ਦੇ ਉੱਪਰ Sharara suit ਬਣਿਆ ਹੈ, ਪਿਓਰ ਕਰੇਪ ਦੇ ਉੱਪਰ Sharara suit ਬਣਿਆ ਹੈ ਤੇ ਇਹ ਵਾਲਾ ਜੀ ਜਾਰਜਟ ਦੇ ਉੱਪਰ ਬਣਿਆ ਹੋਇਆ, ਇਹ ਵਾਲਾ ਟੈਬੀ ਸਿਲਕ ਦੇ ਉੱਪਰ। ਬਹੁਤ ਜ਼ਿਆਦਾ ਸੋਹਣੇ ਸ਼ਰਾਰੇ ਸੂਟ ਬਣੇ ਹੋਏ ਨੇ, party wear suit ਨੇ, ਤੁਸੀਂ ਆਰਡਰ ਕਰ ਸਕਦੇ ਹੋ। ਇਹ ਵਾਲੇ ਬਨਾਰਸੀ ਦੇ ਸੂਟ ਆਉਣਗੇ ਜੀ, ਨਾਲ ਪਲੇਨ ਬਾਟਮ ਰਹੇਗੀ, ਨਾਲ ਬਨਾਰਸੀ ਦੇ ਹੀ ਦੁਪੱਟੇ ਹੋਣਗੇ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਸਾਰਿਆਂ ਦੀ ਤੇ ਕੋਈ ਵੀ ਸੂਟ ਤੁਸੀਂ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ, ਐਡਰੈਸ ਤੇ ਪੇਮੈਂਟ ਪਹਿਲਾਂ ਹੀ ਸੈਂਡ ਕਰਨਾ ਪੈਂਦਾ। Thank you.